ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਨੁਕਰਾ ਵਛੇਰਾ ਦਿਖਾਉਣ ਲੱਗੇ ਹਾਂ। ਬਹੁਤ ਚੰਗੀ ਬਲੱਡ ਲਾਈਨ ਦਾ ਵਛੇਰਾ ਇਹ ਨੁਕਰਾ ਜਿਹੜਾ ਸਪੌਟਲੈਸ ਵਛੇਰਾ ਦੋਸਤੋ। ਸਾਰੀ ਡਿਟੇਲ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਪੰਜਾਵਾ ਸਟੱਡ ਫਾਰਮ ਦੇ ਉੱਪਰ ਖੜਾ ਇਹ ਵਛੇਰਾ, ਜਿੱਥੇ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ ਜਿਨ੍ਹਾਂ ਕੋਲੇ। ਪੰਜਾਵਾ ਸਟੱਡ ਫਾਰਮ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਬਾਈ ਪ੍ਰਵੀਨ ਸ਼ਰਮਾ ਤੇ ਰੋਸ਼ਨ ਸ਼ਰਮਾ ਉਹਨਾਂ ਦੇ ਫਾਰਮ ਤੇ ਮੌਜੂਦ ਆ ਇਹ ਵਛੇਰਾ। ਤੇ ਸਾਰੀ ਵਛੇਰੇ ਦੀ ਗੱਲਬਾਤ ਕਰਦੇ ਹਾਂ ਆਪਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੇ ਤੁਹਾਨੂੰ ਪੋਸਟਰ ਵੀ ਸਾਹਮਣੇ ਸਕਰੀਨ ਤੇ ਨਜ਼ਰ ਆ ਰਿਹਾ ਜਿੱਥੇ ਇਹ ਵਛੇਰਾ ਮੌਜੂਦ ਆ ਦੋਸਤੋ। ਤੇ ਗੱਲ ਕਰਦੇ ਹਾਂ ਇਸ ਵਛੇਰੇ ਦੀ ਜਿਹੜਾ ਸਕਰੀਨ ਤੇ ਵੇਖ ਰਹੇ ਹੋ। 3, 3.25 ਮਹੀਨੇ ਇਸ ਵਛੇਰੇ ਦੀ ਉਮਰ ਆ। ਸੋਹਣਾ ਸੁਨੱਖਾ ਤੇ ਸਾਫ ਸੁਥਰਾ ਵਛੇਰਾ ਦੋਸਤੋ, ਸਪੌਟਲੈਸ ਵਛੇਰਾ ਦੋਸਤੋ। ਇਹ ਵਛੇਰਾ ਜਿਹੜਾ ਮਹਾਰਾਜਾ ਘੋੜਾ ਜਿਹੜਾ ਸਰਦਾਰ ਸੁਖਵੀਰ ਸਿੰਘ ਬਾਦਲ ਹੋਰਾਂ ਦੇ ਫਾਰਮ ਤੇ ਆ ਜਿਹੜਾ ਮਹਾਰਾਜਾ ਘੋੜਾ, ਉਸ ਘੋੜੇ ਦਾ ਇਹ ਬੱਚਾ ਗਾ। 3, 3.25 ਮਹੀਨੇ ਇਸ ਵਛੇਰੇ ਦੀ ਉਮਰ ਆ ਦੋਸਤੋ। ਮਾਂ ਇਹਦੀ ਬਹੁਤ ਚੰਗੀ ਆ, 64 ਇੰਚ ਦੀ ਮਾਂ ਗੀ ਬਾਈ ਕਹਿੰਦੇ। ਪੌਰੀਆਂ ਵਗੈਰਾ ਦਾ ਬਿਲਕੁਲ ਸਾਫ਼ ਆ। ਜੇ ਕੋਈ ਮਿੱਤਰ ਪਿਆਰਾ ਆਪਣੇ ਫਾਰਮ ਤੇ ਜਾਂ ਵੈਸੇ ਕਿਸੇ ਨੇ ਸ਼ੌਂਕ ਵਜੋਂ ਨੁਕਰਾ ਵਛੇਰਾ ਖਰੀਦਣਾ, ਚੰਗੀ ਬਲੱਡ ਲਾਈਨ ਦਾ ਵਛੇਰਾ ਗਾ, ਤਾਂ ਤੁਸੀਂ ਬਾਈ ਰੋਸ਼ਨ ਪ੍ਰਿੰਸ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਆਪਾਂ ਉਹਨਾਂ ਦਾ ਸਕਰੀਨ ਦੇ ਉੱਪਰ ਦੇਤਾ ਦੋਸਤੋ। ਪੰਜਾਵਾ ਸਟੱਡ ਫਾਰਮ ਦੇ ਉੱਪਰ ਮੌਜੂਦ ਆ ਇਹ ਵਛੇਰਾ, ਜਿੱਥੇ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ ਗਾ, ਤੇ ਉੱਥੇ ਮੌਜੂਦ ਆ ਵਛੇਰਾ। ਤੁਸੀਂ ਗੱਲਬਾਤ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈਆਂ ਦਾ ਤੇ ਆਪਣਾ ਨੰਬਰ ਚੱਲ ਰਿਹਾ। ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।